ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਅਸਲਾਮ ਅਲੈਕੁਮ। ਤੁਸੀਂ ਸਭ ਜਾਣਦੇ ਹੋ ਕਿ ਸਾਡਾ ਅੱਜ ਦਾ ਟੌਪਿਕ ਕੀ ਹੈ, ਆਸਤਿਕ ਨਾਸਤਿਕ, ਥੀਸਟ ਏਥੀਸਟ। ਇੰਗਲਿਸ਼ ਟਰਮਸ ਕਾਫੀ ਡੀਪ ਨੌਲੇਜ ਮੰਗਦੀਆਂ ਹੈ, ਕਿਉਂਕਿ ਉਹ ਟਰਮਸ ਕਿਸ ਹਿਸਾਬ ਨਾਲ ਘੜੀਆਂ ਗਈਆਂ। ਇਸ ਕਰਕੇ I will try ਕਿ ਅਸੀਂ ਆਪਣੀ ਕਾਮਨ ਮੈਨ ਦੀ ਲੈਂਗੁਏਜ ਜੋ ਸਾਡੀ ਰੋਜ਼ਮੱਰਾ ਦੀ ਜੀਵਨੀ 'ਚ ਹੈ, ਉਸ 'ਤੇ ਇਸ ਨੂੰ ਸਮਝਣ ਦਾ ਯਤਨ ਕਰਾਂਗੇ। ਆਸਤਿਕ ਨਾਸਤਿਕ ਵਾਸਤੇ ਅਸੀਂ ਪਹਿਲਾ ਸ਼ਲੋਕ ਗਾਇਆ ਹੈ, ਫਰੀਦਾ ਮੈਂ ਜਾਣਿਆ ਦੁੱਖ ਮੁਝਕੂ, ਦੁੱਖ ਸਬਾਇਆ ਜਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਫਰੀਦ ਜੀ ਦੇ ਇਸ ਭਾਵ ਨੂੰ ਅਸੀਂ ਅੱਜ ਦੇ ਟੌਪਿਕ ਦੇ ਸਮਝਣ ਵਾਸਤੇ ਉਸ ਭਾਵ ਦੀ ਸਪੋਰਟ ਲਵਾਂਗੇ। ਫਿਰ ਸਾਰੰਗ ਰਾਗ ਵਿੱਚ ਪਰਮਾਨੰਦ ਜੀ ਦਾ ਇੱਕ ਸ਼ਬਦ ਹੈ ਜੋ ਕਿ ਗੁਰੂ ਗ੍ਰੰਥ ਸਾਹਿਬ ਦੇ 1253 ਅੰਗ ਤੇ ਸੁਸ਼ੋਭਿਤ ਹੈ। ਉਹ ਅਸੀਂ ਪੜ੍ਹਿਆ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ ਭੂਖੈ ਦਾਨ ਨਾ ਦੀਨਾ। ਇਹ ਵਾਲਾ ਅਸੀਂ ਸਾਰਾ ਸ਼ਬਦ ਗਾਇਨ ਕੀਤਾ। ਇਹ ਰਹਿੰਦੀ ਦੁਨੀਆ ਤੱਕ ਆਉਣ ਵਾਲੇ ਸਾਰੇ ਮਨੁੱਖਾਂ ਨੂੰ ਇੱਕ ਸਵਾਲ ਪੁੱਛਿਆ ਜਾ ਰਿਹਾ, ਤੈ ਨਰ ਕਿਆ ਪੁਰਾਨ ਸੁਨ ਕੀਨਾ। ਪੁਰਾਨ ਵੀ ਅਸੀਂ ਸਮਝਾਂਗੇ, ਕਿਸੇ ਵੀ ਮਜ਼ਹਬ ਵਾਲਾ ਕੋਈ ਵੀ ਆਪਣੇ ਗ੍ਰੰਥ ਪੜ੍ਹਦਾ ਹੈ ਤਾਂ ਉਸ ਦੇ ਬਾਰੇ ਅਸੀਂ ਮੰਨਾਂਗੇ। ਸਿਰਫ ਕਿਸੇ ਇੱਕ ਮਜ਼ਹਬ ਦੀ ਗੱਲ ਨਹੀਂ ਚੱਲ ਰਹੀ। ਦੁਨੀਆ 'ਚ ਕੋਈ ਵੀ ਮਜ਼ਹਬ ਵਾਲਾ ਕੋਈ ਵੀ ਗ੍ਰੰਥ ਪੜ੍ਹਦਾ ਹੈ ਤਾਂ ਅਸੀਂ ਉਹਦੇ ਬਾਰੇ ਸਮਝਾਂਗੇ ਬਈ ਤੂੰ ਆਪਣਾ ਧਾਰਮਿਕ ਗ੍ਰੰਥ ਸੁਣ ਕੇ ਪੜ੍ਹ ਕੇ ਕੀ ਕੀਤਾ ਹੈ। ਪਰਪਸ ਸੀ ਕਿ ਤੂੰ ਮਨ ਨੂੰ ਸਾਫ਼ ਕਰੇ, ਇਕੁਐਲਿਟੀ ਦੇਖੇ, ਇਕੁਐਲਿਟੀ ਜੀਵੇਂ, ਵਿਤਕਰਾ ਨਾ ਕਰੇ, ਲੋਕਾਂ ਨਾਲ ਨਫ਼ਰਤ ਨਾ ਕਰੇ, ਏਕ ਪਿਤਾ ਏਕਸ ਕੇ ਹਮ ਬਾਰਕ ਜੀਵੇਂ। ਸਾਰੇ ਮਨੁੱਖ ਰੱਬ ਜੀ ਦੇ ਬਣਾਏ ਹੋਏ ਹਨ। We all are children of God, ਇਹ ਸਮਝੇ।
ਤੇ ਆਪਣੀ ਕਿਰਤ ਵਿਰਤ ਕਰਕੇ ਆਪਣਾ ਜੀਵਨ ਬਸਰ ਕਰੇ ਤੇ ਲੋਕਾਂ ਦੀ ਹੈਲਪ ਕਰੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ, ਇਹ ਵਾਲਾ ਸਾਰਾ ਜੀਵਨ ਤੂੰ ਜੀਵੇਂ। ਇਹ ਮਕਸਦ ਸੀ ਕਿਸੇ ਵੀ ਧਰਮ ਦਾ, ਉਹਦੇ ਗ੍ਰੰਥ ਰਚਣ ਦਾ। ਉਹਦੇ ਚੋਂ ਇਹ ਸੁਨੇਹਾ ਤੂੰ ਸੁਣਿਆ, ਪੜ੍ਹਿਆ, ਪਰ ਕੀਤਾ ਕੀ? ਸਵਾਲ ਪੁੱਛਿਆ ਜਾ ਰਿਹਾ। ਕਬੀਰ ਜੀ ਆਪਣੇ ਵੱਲੋਂ ਇੱਕ ਹੋਰ ਗੱਲ ਸਾਨੂੰ ਅੱਜ ਦੇ ਟੌਪਿਕ ਸਮਝਣ ਬਾਰੇ ਕਹਿੰਦੇ ਨੇ, ਕਬੀਰਾ ਜਹਾਂ ਗਿਆਨ ਤਾਂ ਧਰਮ ਹੈ। ਇਹ ਅਸੀਂ ਤੀਜੇ ਨੰਬਰ ਤੇ ਸ਼ਲੋਕ ਗਾਇਨ ਕੀਤਾ। ਕਬੀਰਾ ਜਹਾਂ ਗਿਆਨ ਤਾਂ ਧਰਮ ਹੈ। ਤੂੰ ਐਵੇਂ ਹੀ ਕੁਝ ਸਮਝ ਹੋਵੇ ਨਾ, ਰੱਬ ਜੀ ਸੁਲਤਾਨ ਹੋਣ ਔਰ ਉਹਨਾਂ ਨੂੰ ਮੀਆਂ ਮੀਆਂ ਆਖੀ ਜਾਏ, ਤੂੰ ਸੁਲਤਾਨ ਕਹਾ ਹੋ ਮੀਆਂ ਹੈ, ਆਪ ਸੁਲਤਾਨ ਔਰ ਮੈਂ ਆਪਕੋ ਮੀਆਂ ਮੀਆਂ ਕਹਿ ਰਹਾ ਹੂੰ। ਇਹਦੇ ਵਿੱਚ ਰੱਬ ਜੀ ਦੀ ਵਡਿਆਈ ਤੇ ਕੀਤੀ ਨਹੀਂ, ਬਲਕਿ ਜੇ ਰੱਬ ਜੀ ਦੇ ਗੁਣ ਗਾਏ ਵੀ, ਰੱਬ ਜੀ ਦੀ ਵਡਿਆਈ ਕੀਤੀ ਵੀ, ਤਾਂ ਇਸ ਵਾਸਤੇ ਕੀਤੀ ਕਿ ਮੈਨੂੰ ਦੁਨਿਆਵੀ ਧਨ ਪਦਾਰਥ ਤੇ ਕਾਮਯਾਬੀ ਮਿਲ ਜਾਏ। ਰੱਬੀ ਗੁਣ ਫੇਰ ਵੀ ਨਾ ਲਿਆ। ਤੈਨੂੰ ਆਪਣੇ ਔਗੁਣਾਂ ਬਾਰੇ ਕੋਈ ਗਿਆਨ ਨਹੀਂ ਹੈ। ਧਰਮ ਤੇਰੇ ਫਲਾਜ਼ ਕੱਢਦਾ ਹੈ। ਤੂੰ ਕਿਸ ਮਜ਼ਹਬ ਦਾ ਹੈ ਇਹ ਗੱਲ ਨਹੀਂ ਚੱਲ ਰਹੀ, ਪਰ ਤੇਰਾ ਮਜ਼ਹਬ ਤੂੰ ਆਪਣੇ ਧਿਆਨ ਨਾਲ ਪੜ੍ਹ, ਤੇਰੇ ਔਗੁਣਾਂ ਨੂੰ ਦੂਰ ਕਰਨ ਦੀ ਜਾਚ ਸਿਖਾ ਰਿਹਾ ਹੈ। ਉਹਦੇ ਬਾਰੇ ਤੈਨੂੰ ਕੋਈ ਗਿਆਨ ਨਹੀਂ ਹੈ। ਕਬੀਰਾ ਜਹਾਂ ਗਿਆਨ ਤਾਂ ਧਰਮ ਹੈ, ਅਦਰਵਾਈਜ਼ ਕੀ ਹੈ? ਜਹਾਂ ਝੂਠ ਤੈਂ ਪਾਪ। ਜੇ ਤੂੰ ਝੂਠਾ ਜੀਵਨ ਜੀਂਦਾ ਹੈ, ਫਾਲਸ ਲਾਈਫ, ਫੋਨੀ, ਸੂਡੋ, ਤਾਂ ਇਹ ਪਾਪ ਹੈ। ਪੈਰ ਥੱਲੇ ਆ ਕੇ ਕੀੜੀ ਮਰ ਗਈ, ਇਹ ਪਾਪ ਨਹੀਂ ਹੈ। ਦੁਨੀਆ ਦੇ ਅਨਲਿਮਿਟਿਡ ਲਿਸਟ ਬਣੀ ਹੋਈ ਹੈ ਪਾਪਾਂ ਦੀ, ਉਹਨਾਂ ਪਾਪਾਂ ਦੀ ਗੱਲ ਨਹੀਂ ਚੱਲ ਰਹੀ। ਜੇ ਤੂੰ ਸੱਚ ਨੂੰ ਇਗਨੋਰ ਕਰਦਾ ਹੈ ਔਰ ਸੱਚ ਨੂੰ ਇਗਨੋਰ ਕਰਕੇ ਝੂਠ ਨਾਲ ਜੀਂਦਾ ਹੈ ਨਾ, ਤਾਂ ਤੈਨੂੰ ਸੰਤੋਖ ਤੇ ਆਏਗਾ ਨਹੀਂ, ਤੇਰੇ ਜੀਵਨ ਵਿੱਚ ਪਾਪ ਵਾਪਰ ਜਾਏਗਾ। ਤੂੰ ਝੂਠ ਵਾਲਾ ਜੀਵਨ ਜੀਏਗਾ, ਟਰੁੱਥਫੁਲ ਲਿਵਿੰਗ ਨਹੀਂ ਹੋਏਗੀ। ਸਾਡੇ ਇਸ ਪ੍ਰੋਗਰਾਮ ਦਾ ਨਾਂ ਅਸੀਂ ਰੱਖਿਆ ਜੀਵਨ ਜਾਚ ਦਾ ਖਜ਼ਾਨਾ, ਇੰਗਲਿਸ਼ ਵਿੱਚ TheLivingTreasure।
ਅਸੀਂ ਇਸ ਪ੍ਰੋਗਰਾਮ ਵਿੱਚ ਇਹ ਸਮਝਦੇ ਹਾਂ ਮੇਰੇ ਵਿੱਚ ਔਗੁਣ ਕਿਹੜੇ-ਕਿਹੜੇ ਹਨ, ਰੱਬ ਜੀ ਦੇ ਕਿਹੜੇ ਗੁਣ ਹਨ। ਮੈਂ ਆਪਣੇ ਔਗੁਣ ਛੱਡ ਕੇ ਰੱਬ ਜੀ ਦੇ ਗੁਣ ਲੈਣੇ ਨੇ। ਰੱਬ ਜੀ ਦੇ ਗੁਣ 9 ਨਿਧਾਂ 18 ਸਿੱਧਾਂ ਵਾਲਾ ਖਜ਼ਾਨਾ ਹੈ। It's infinite, never ending, ਕਦੇ ਨਾ ਖਤਮ ਹੋਣ ਵਾਲਾ ਅਤੁੱਟ ਭੰਡਾਰ ਦਾ ਖਜ਼ਾਨਾ ਹੈ ਰੱਬ ਜੀ ਦੇ ਗੁਣ। ਤੂੰ ਉਹ ਲੈਂਦਾ ਨਹੀਂ, ਝੂਠਾ ਜੀਵਨ ਜੀਂਦਾ, ਜਾਂ ਝੂਠ ਤਾਂ ਪਾਪ ਇਹ ਪਾਪ ਹੈ। ਜਦੋਂ ਸਾਡਾ ਝੂਠ ਜੀਵਨ ਹੋ ਜਾਏ ਨਾ, ਉਹਦੀ ਨਿਸ਼ਾਨੀ ਕੀ ਹੁੰਦੀ ਹੈ? ਸੰਤੋਖ ਨਹੀਂ ਹੁੰਦਾ, ਔਰ ਸੰਤੋਖ ਰੂਪੀ ਪਿਤਾ ਨਾਲ ਸਾਡੀ ਲੜਾਈ ਹੋ ਜਾਂਦੀ ਹੈ। ਮੇਰਾ ਮਨ ਆਪਣੇ ਸੰਤੋਖ, ਕੰਟੈਂਟਮੈਂਟ ਨਾਲ ਲੜਦਾ ਹੈ। ਉਹਨੂੰ ਕਹਿੰਦੇ ਨੇ ਕਾਹੇ ਪੂਤ ਝਗੜਤ ਹੋ ਸੰਗ ਬਾਪ। संतोख से क्या लड़ रहा है? Why you are fighting against contentment? ਕਾਹੇ ਪੂਤ ਝਗੜਤ ਹੋ ਸੰਗ ਬਾਪ। ਬਾਪ ਕੀ ਹੈ? ਸੰਤੋਖ। ਮਾਤਾ ਮਤ ਪਿਤਾ ਸੰਤੋਖ। ਮਾਂ ਸੈਮੀਨਾਰ 'ਚ ਅਸੀਂ ਸੰਤੋਖ ਬਾਰੇ ਡਿਸਕਸ ਕੀਤਾ ਹੋਇਆ ਹੈ ਔਰ ਸੰਤੋਖ ਅਲੱਗ ਸੈਮੀਨਾਰ ਕੀਤਾ ਹੋਇਆ ਹੈ। हर दुनिया के इंसान का पिता है, उसको बोलते हैं संतोख। ਝੂਠਾ ਜੀਵਨ ਜਹਾਂ ਝੂਠ ਤਾਂ ਪਾਪ, ਜਹਾਂ ਲੋਭ ਤਾਂ ਕਾਲ ਹੈ। ਮਰ ਗਏ ਭਾਈ ਸਾਹਿਬ। The moment you are greedy, ਤੈਨੂੰ ਭੁੱਖ ਪਈ ਹੋਈ ਹੈ, ਦੁਨਿਆਵੀ ਪਦਾਰਥ ਆਂਦੇ ਰਹਿਣਗੇ, ਮਿਲਦੇ ਰਹਿਣਗੇ, ਤੇਰੀ ਆਤਮਾ ਨਹੀਂ ਰੱਜੇਗੀ, ਤੇਰੀ ਭੁੱਖੀ ਆਤਮਾ ਨਹੀਂ ਰੱਜੇਗੀ। ਤੇ ਭੁੱਖਿਆਂ ਨੂੰ ਜਿਤਨਾ ਮਰਜ਼ੀ ਦੇ ਦਿਓ। ਪਹਿਲਾਂ ਸਾਡੀਆਂ ਤਨਖਾਹਾਂ 200 ਜਾਂ 400 ਹੁੰਦੀਆਂ ਸੀ ਔਰ ਘਰ ਦੇ 8 ਬੰਦੇ ਜੀ ਉਹਦੇ ਨਾਲ ਪਲਦੇ ਸੀ ਔਰ ਸਾਰਿਆਂ ਦਾ ਪਿਆਰ ਹੁੰਦਾ ਸੀ। ਅੱਜ ਸਾਡੀ ਤਨਖਾਹਾਂ 2 ਲੱਖ ਜਾਂ ਮਹੀਨੇ ਦੀ ਕਮਾਈਆਂ 2-2 ਕਰੋੜ ਨੇ। ਅੱਜ ਦੋ ਭਰਾ ਇਕੱਠੇ ਨਹੀਂ ਰਹਿ ਸਕਦੇ, ਮਾਂ ਪਿਓ ਦੇ ਨਾਲ ਬਣਦੀ ਨਹੀਂ ਹੈ। ਕਿਉਂ? ਭੁੱਖੀ ਆਤਮਾ ਕੰਗਾਲ, ਭੁੱਖਿਆਂ ਭੁੱਖ ਨਾ ਉਤਰੀ। ਅਲਮਾਰੀਆਂ ਭਰ ਲੈ, ਕੱਪੜੇ ਬਾਹਰ ਡਿੱਗਣਗੇ। ਜਿਊਲਰੀ ਜਿਤਨੀ ਮਰਜ਼ੀ ਲੈ ਲੈ, ਦੂਜੀ ਵਾਰੀ ਪਾਉਣ ਤੇ ਦਿਲ ਨਹੀਂ ਕਰੇਗਾ, ਹੋਰ ਨਵੀਂ ਚਾਹੀਦੀ ਹੈ। ਕਾਰਾਂ ਜਿਤਨੀਆਂ ਮਰਜ਼ੀ ਲੈ ਲੈ, ਦੁਖੀ ਰਹੇਗਾ। ਤੂੰ ਆਪਣੀ ਭੁੱਖੀ ਆਤਮਾ ਨੂੰ ਰਜਾਂਦਾ ਹੀ ਨਹੀਂ ਹੈ। ਇਹਦੇ ਬਾਰੇ ਕਹਿ ਰਹੇ ਨੇ ਭੂਖੈ ਦਾਨ ਨਾ ਦੀਨਾ।
ਜਹਾਂ ਲੋਭ ਤਾਂ ਕਾਲ ਹੈ, ਮਰ ਗਏ ਭਾਈ ਸਾਹਿਬ, ਸਰੀਰਕ ਤੋਂ ਪਤਾ ਨਹੀਂ ਕਬ ਮਰੇਂਗੇ। ਲੋਭ ਨੇ ਸਤਾਇਆ, ਮੈਂ ਲੋਭ ਵਿੱਚ ਫਸਿਆ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਸ਼ੁਰੂ ਹੋ ਗਏ। ਹੁਣ ਮੈਂ ਨਹੀਂ ਕਹਿ ਸਕਦਾ, ਪਰ ਆਪਣੇ ਆਪ ਝਾਤੀ ਮਾਰ ਕੇ ਦੇਖੋ, ਐਨਾਲਾਈਜ਼ ਕਰਕੇ ਦੇਖੋ, ਦੁਨੀਆ ਦੇ ਜਿਤਨੇ ਧਰਮ ਨੇ ਔਰ ਜਿਤਨੇ ਧਾਰਮਿਕ ਸਥਾਨ ਨੇ, ਸਭ ਤੋਂ ਇਹ ਸਿਖਾਇਆ ਜਾ ਰਿਹਾ ਹੈ, यहाँ पर नंगे पैर 40 दिन कैसे आओ, कितनी गिनती मिनती के कौन सी माला फेर के कौन से मंत्र रटन करो, कौन से कर्म कांड करो, तो तुम्हारी दुनियावी मांगे पूरी होंगी। 3 ਕੇ 4 ਸਾਲ ਹੋ ਗਏ ਨੇ, ਇੱਕ ਜਗ੍ਹਾ ਨਿਕਲ ਆਈ ਹੈ ਜਿੱਥੇ ਲੋਕੀ ਚਾਈਨੀਜ਼ ਟੋਏ ਵਾਲਾ ਜਹਾਜ਼ ਮੱਥਾ ਟੇਕਦੇ ਨੇ। ਸੁਣਿਆ ਤੁਸੀਂ? Say yes or no. क्यों? इससे ना फॉरेन जाने का वीज़ा लग जाता है। ਜਹਾਜ਼ ਮੱਥਾ ਟੇਕਦੇ ਨੇ। ਆਸਤਾ ਆਸਤਾ ਲੋਕੀ ਸਵਰਗ ਔਰ ਜੰਨਤ ਦੇ ਬਾਰੇ ਵੀ ਕੁਛ ਨਾ ਕੁਛ ਚੜਾਣਾ ਸ਼ੁਰੂ ਕਰ ਦੇਣਗੇ, क्योंकि इससे आगे ये प्राप्त होगा। पर तेरी आत्मा ਭੁੱਖੀ है। जहां लोभ ता काल है, मर गए। आगरे से ही लाल किले के बारे में सुनकर मर गए। वरीज और चिंता ਸਤਾਣਗੀਆਂ। ਭੁੱਖੀ ਆਤਮਾ, ਭੁੱਖੀ ਕੰਗਾਲ ਆਤਮਾ ਭ੍ਰਸ਼ਟਾਚਾਰ और रिश्वत लेगी, शक्ल बदल देगी, इधर से नहीं, कान ऐसे पकड़ के बदल देगी। जहां लोभ ता काल है, जहां खिमा तै आप। ਆਪ ਕੌਣ ਹੈ? ਤੁਸੀਂ ਸਾਰੇ ਉੱਚੀ ਆਵਾਜ਼ ਵਿੱਚ ਬੋਲ ਸਕਦੇ ਹੋ। ਆਪ ਮੀਨਸ ਮੈਂ, ਆਪ ਮੀਨਸ ਆਪ ਤੁਸੀਂ, ਜਾਂ ਆਪ ਮੀਨਸ ਗੋਡ, ਰੱਬ ਜੀ। Thank you. ਤੁਸੀਂ ਸਾਰੇ ਇਤਨੇ ਸਮਝਦਾਰ ਹੋ, ਇਤਨੇ ਸਿਆਣੇ ਹੋ, ਤਾਂ ਹੀ ਹਰ ਸੈਮੀਨਾਰ ਵਿੱਚ ਮੈਂ ਪਹਿਲਾਂ ਬੇਨਤੀ ਕਰ ਦਿੰਦਾ, हम आपको कुछ सिखाने नहीं आए हैं, हम आपको कोई ज्ञान बांटने नहीं आए हैं। जो कुछ बातें हम करेंगे सारी तो आपको मालूम है। ਸਿਰਫ ਅਸੀਂ ਕੀ ਕਰ ਰਹੇ ਹਾਂ, ਸਾਡੇ ਅੰਦਰ ਦਾ ਜਿਹੜਾ ਟ੍ਰੈਜਰ ਹੈ, ਉਸ ਟ੍ਰੈਜਰ ਦੀ ਬਾਰ-ਬਾਰ ਚਾਬੀ ਘਸਾ ਘਸਾ ਕੇ, ਰੇਗ ਮਾਰ ਤੇ ਰਗੜ ਕੇ, ਤੁਹਾਨੂੰ ਨਵੀਂ ਕਰਕੇ ਤੁਹਾਡੀ ਚਾਬੀ ਤੁਹਾਨੂੰ ਰਿਅਲਾਈਜ਼ ਕਰਾ ਰਹੇ। ਆਪਣਾ ਖਜ਼ਾਨਾ ਖੋਲ ਲਓ ਭਾਈ ਸਾਹਿਬ। It is available, it is within you, within me, ਸਾਡੇ ਸਭ ਦੇ ਵਿੱਚ ਹੈ।
ਸੋ ਅੱਜ ਸਾਡੀ ਸਟ੍ਰੈਟਜੀ ਬਣੀ ਫਰੀਦ ਜੀ ਦੇ ਸ਼ਲੋਕ, ਪਰਮਾਨੰਦ ਜੀ ਦਾ ਸ਼ਬਦ ਅਤੇ ਕਬੀਰ ਜੀ ਦਾ ਸ਼ਲੋਕ। ਰੱਬ ਨੂੰ ਅਸੀਂ ਆਪਣੇ ਜੀਵਨ ਵਿੱਚ ਜੀਣਾ ਹੈ। ਇਹਦਾ ਮਤਲਬ ਰੱਬ ਨੂੰ ਪ੍ਰਾਪਤੀ, ਰੱਬ ਨੂੰ ਇੱਕ ਮਿਲਣ ਦਾ ਰਸਤਾ। ਕਬੀਰ ਜੀ ਕਹਿੰਦੇ ਨੇ, ਕਬੀਰਾ ਜਹਾਂ ਗਿਆਨ ਤਾ ਧਰਮ ਹੈ। ਤੇ ਗਿਆਨ ਹੁਣ ਕੀ ਆਏਗਾ? ਅਲਟੀਮੇਟਲੀ ਧਰਮ ਦੇ ਨਾਲ ਰੱਬੀ ਮਿਲਨ ਹੋਏਗਾ। ਤੇ ਧਰਮ ਪਤਾ ਕੀ ਸਿਖਾ ਰਹੇ ਨੇ? ਜਾਂ ਖਿਮਾ ਤੇ ਆਪ। The moment you live forgiveness, दूसरों को माफ करना सीखा ना, ये प्रभु का मिलन है। This is oneness with God. ਕੋਈ ਰੱਬ 4, 6, 8, 10 ਹੱਥਾਂ ਵਾਲਾ, ਕੋਈ ਖਾਸ ਆਕ੍ਰਿਤੀ ਵਾਲਾ ਨਹੀਂ ਮਿਲੇਗਾ। ਮਿਲ ਗਿਆ, ਉਹਦਾ ਰੂਪ ਨਾ ਰੇਖ ਨਾ ਰੰਗ ਕਿਸ ਤੈ ਗੁਣ ਤੇ ਪ੍ਰਭ ਭਿੰਨ। ਉਹਦਾ ਕੋਈ ਰੂਪ ਰੰਗ ਰੇਖ ਪੇ ਕੋਈ ਨਹੀਂ ਹੁੰਦਾ। You are merged with his quality, with God's quality. His ਵੀ ਕਹਿਣਾ ਗਲਤ ਹੋ ਜਾਏਗਾ, ਗੋਡ ਦਾ ਜੈਂਡਰ ਨਹੀਂ ਹੈ। ਗੋਡ ਦੀ ਕੁਆਲਿਟੀ ਤੂੰ ਜੀਣ ਲੱਗ ਪਿਆ, ਤੂੰ ਮਾਫ ਕਰ ਸਕਣਾ ਹੈ। You are so strong. ਜੋ ਮਾਫ ਕਰ ਦਿੰਦੇ ਨੇ ਨਾ, ਉਹ ਆਕੜਦੇ ਨਹੀਂ ਨੇ, ਉਹ ਝੁਕ ਜਾਂਦੇ ਨੇ। ਓਕੇ, ਮਾਫ ਕੀਆ। ਕਿਉਂ? ਕਿਉਂਕਿ ਉਹ ਜਿੰਦੇ ਹਨ। ਆਕੜੇ ਤਾਂ ਮੁਰਦੇ ਹੁੰਦੇ ਹਨ। ਜੋ ਆਕੜਦਾ ਉਹ ਮੁਰਦਾ ਹੈ ਔਰ ਜੋ ਆਕੜਦਾ ਹੈ ਉਹ ਜੀ ਹੀ ਨਹੀਂ ਰਿਹਾ, ਇਸ ਕਰਕੇ ਉਹ ਮਾਫ ਨਹੀਂ ਕਰਦਾ। ਕਬੀਰ ਸਾਹਿਬ, ਵਾਹ, ਬਲਿਹਾਰ ਜਾਈਏ, ਤੁਹਾਡੀ ਇਤਨੀ ਗ੍ਰੇਟ ਬਾਣੀ, ਫਰੀਦ ਜੀ ਤੁਹਾਡੀ ਇਤਨੀ ਗ੍ਰੇਟ ਬਾਣੀ, ਔਰ ਗੁਰੂ ਨਾਨਕ ਸਾਹਿਬ ਇਸ ਨੂੰ ਕੁਆਲੀਫਾਈ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਕਰਨ ਵਾਸਤੇ। ਵਾਹ, ਸਾਰੀ ਦੁਨੀਆ ਦੇ ਵਾਸਤੇ ਸਾਂਝੀਵਾਲਤਾ ਦਾ ਇੱਕ ਗ੍ਰੰਥ ਤਿਆਰ ਕਰਕੇ ਗੁਰੂ ਨਾਨਕ ਜੀ ਸਾਰੀ ਦੁਨੀਆ को दे रहे हैं। ऐ दुनिया के लोगों, सच को कैसे जीते हैं, आओ सुनो फरीद जी से, आओ सुनो कबीर जी से, आओ सुनो धन्ना जी से, आओ सुनो नामदेव जी से। ਇਸ ਸਟ੍ਰੈਟਜੀ ਤੇ ਗੁਰੂ ਨਾਨਕ ਸਾਹਿਬ ਸਾਰੀ ਦੁਨੀਆ ਦਾ ਸਾਂਝਾ ਗ੍ਰੰਥ ਤਿਆਰ ਦਿੰਦੇ ਨੇ। ਕਿਸੇ ਵਾਸਤੇ ਇੱਕ ਮੋਨੋਪੋਲੀ ਵਾਲਾ ਨਹੀਂ ਹੈ। ਇਨਸਾਨੀਅਤ ਦਾ ਧਰਮ ਸਿਖਾਉਣ ਵਾਸਤੇ। ਇਨਸਾਨ ਜ਼ਿੰਦਾ ਤਾਂ ਮਾਫ ਕਰੇਗਾ, ਇਨਸਾਨ ਮਰ ਗਿਆ ਤਾਂ ਮਾਫ ਨਹੀਂ ਕਰੇਗਾ। ਮਾਫ ਕਰਦਾ ਹੈ ਤਾਂ ਰੱਬੀ ਮਿਲਨ ਹੈ, ਨਹੀਂ ਮਾਫ ਕਰਦਾ ਹੈ ਤਾਂ ਰੱਬ ਤੋਂ ਵਿਛੜਿਆ ਹੋਇਆ ਹੈ। ਜਮਾਂ ਦਾ, ਵਾਈਸਿਸ ਦਾ, ਸ਼ਾਰਟ ਕਮਿੰਗਸ ਦਾ, ਮੈਲੇ ਮਨ ਦਾ, ਵਿਕਾਰਾਂ ਦਾ ਮਿਲਨ, ਰੱਬ ਤੋਂ ਵਿਛੜ ਗਏ। ਹੁਣ ਅਸੀਂ ਆਸਤਿਕਤਾ ਦੇ ਨਾਂ ਤੇ ਕੀ ਕੀ ਕਰਦੇ ਹਾਂ? ਆਸਤਿਕਤਾ ਕਿਹਨੂੰ ਕਹਿੰਦੇ ਨੇ, ਸਾਨੂੰ ਪਤਾ ਹੀ ਨਹੀਂ ਹੈ।
ਨਾਸਤਿਕ ਕਿਹਨੂੰ ਕਹਿੰਦੇ ਨੇ, ਸਾਨੂੰ ਪਤਾ ਨਹੀਂ ਹੈ, ਪਰ ਅਸੀਂ ਬਹੁਤ ਸਾਰੇ ਲੋਕਾਂ ਨੂੰ ਨਾਸਤਿਕ ਲੇਬਲ ਜ਼ਰੂਰ ਕਰਦੇ ਹਾਂ। Am I right? ਹਾਂ, ਅਸੀਂ ਲੋਕਾਂ ਨੂੰ ਨਾਸਤਿਕ ਲੇਬਲ ਕਰਦੇ ਹਾਂ, ਨਾਲ ਦੇ ਨਾਲ ਹਮ ਆਪਣੇ ਆਪ ਕੋ ਆਸਤਿਕ ਮਾਨਤੇ ਹੈਂ। ਫਰੀਦਾ ਮੈਂ ਜਾਣਿਆ ਦੁੱਖ ਮੁਝਕੋ। ਜਾਣਿਆ ਦਾ ਮਤਲਬ ਕੀ ਹੁੰਦਾ ਹੈ? मुझे लगा कि मैं दुखी हूं। नहीं, ऐ नहीं कह रहे। ਜਾਣਿਆ ਮੀਨਸ मैंने जान लिया, मुझे समझ आ गई ਮੈਂ ਦੁਖੀ ਕਿਉਂ ਹਾਂ। <laughs> ਫਰੀਦ ਜੀ, ਕਮਾਲ ਕਰ ਦਿੱਤੀ ਤੁਸੀਂ, ਮੈਂ ਜਾਣ ਲਿਆ ਕਿ ਮੈਂ ਦੁਖੀ ਕਿਉਂ ਹਾਂ। This is first milestone of spirituality. ਆਸਤਿਕਤਾ ਦਾ ਪਹਿਲਾ ਕਦਮ, ਆਪਣੇ ਦੁਖੀ ਹੋਣ ਦਾ, ਆਪਣੀ ਖੁਆਰੀ ਬਾਰੇ ਸਮਝ ਆ ਰਹੀ ਹੈ। अबे इसी को तो ज्ञान बोलते हैं। ਮੈਂ ਆਪਣੀ ਕੋਈ ਗਲਤੀਆਂ ਕਾਰਨ ਦੁਖੀ ਹੁੰਦਾ, ਇਸ ਨੂੰ ਕਬੀਰ ਜੀ ਜਹਾਂ ਗਿਆਨ ਤਾ ਧਰਮ ਕਹਿ ਰਹੇ ਨੇ। आसमान पर कितने तारे हैं, इस ज्ञान ਦੀ ਗੱਲ नहीं चल रही। समुंदर में से कितने, कैसे, कौन से रतन जवाहर माणिक निकले, ਇਹਦੀ ਗੱਲ नहीं चल रही। अगली पिछली किस्मत तुम्हारी कैसे थी, हाथों का फल कैसे निकलेगा, पामिस्ट्री और कबूतर और कौआ और तोता तुम्हारी जन्म पत्री बनाएगा, इस ज्ञान ਦੀ ਨਹੀਂ ਗੱਲ ਚੱਲ ਰਹੀ। भगवान कैसे कैसे क्या क्या करता है, ਇਸ ਗਿਆਨ ਦੀ ਗੱਲ ਨਹੀਂ ਚੱਲ ਰਹੀ। ਐਸੇ ਦੁਨੀਆ ਭਰ ਦੇ ਗਿਆਨ ਨੂੰ ਤਾਂ ਕਿਹਾ ਪੜ੍ਹ ਪੜ੍ਹ ਗੱਡੀ ਲੱਦੀ ਹੈ। ਐਸੇ ਦੁਨੀਆ ਭਰ ਦੇ ਗਿਆਨ ਨੂੰ ਗੁਰੂ ਸਾਹਿਬ ਨੇ ਕਿਹਾ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਰੱਬ ਜੀ, ਤੁਹਾਡੇ ਬਾਰੇ ਮੈਨੂੰ ਪਾਸਕੂ ਮਾਤਰ ਵੀ ਗਿਆਨ ਨਹੀਂ ਹੈ। ਫਿਰ ਕਿਸ ਗਿਆਨ ਦੀ ਕਬੀਰ ਜੀ ਹਾਮੀ ਭਰਦੇ ਨੇ? ਕਬੀਰ ਸਾਹਿਬ ਗਿਆਨ ਜਿਹੜਾ ਕਹਿ ਰਹੇ ਨੇ ਨਾ, ਉਹ ਗਿਆਨ ਗੁਰੂ ਗ੍ਰੰਥ ਸਾਹਿਬ ਮੁਤਾਬਕ ਗਿਆਨ, ਵਿਜ਼ਡਮ, ਉਹ ਵਾਲੀ ਅਕਲ, ਉਹ ਵਾਲੀ ਸੂਝ, ਉਹ ਵਾਲੀ ਜਾਣ ਲੈਣਾ, ਉਹ ਵਾਲੀ ਮੱਤ ਆ ਜਾਣੀ ਜਿਹਦੇ ਨਾਲ ਮੈਨੂੰ ਮੇਰੇ ਖੁਆਰ, ਮੇਰੇ ਦੁਖੀ ਹੋਣ ਦੇ ਅਵਗੁਣ ਸਮਝ ਆ ਜਾਣ। ਧਰਮ ਸਟਾਰਟਸ। ਅਸੀਂ ਉਲਟਾ ਜੀਂਦੇ ਹਾਂ, ਅਸੀਂ ਲੋਕਾਂ ਦੇ ਅਵਗੁਣ ਲੱਭਦੇ ਹਾਂ। ਵਾਓ, कैसी अकल आ गई हमको। हम लोगों के फ्लॉज, अवगुण ढूंढते हैं और अपने आप को धर्मी समझते हैं। ਗਿਆਨ ਦਾ ਮਤਲਬ ਹੈ ਇਹ ਵਾਲੀ ਨੌਲੇਜ ਕਿ ਮੈਨੂੰ ਨਹੀਂ ਪਤਾ ਲੋਕੀ ਕੀ ਅਵਗੁਣ ਕਰਦੇ ਨੇ, ਪਰ ਮੈਨੂੰ ਮੇਰੇ ਅਵਗੁਣ ਸਮਝ ਆ ਗਏ। ਮੈਂ ਜਾਣਿਆ ਦੁੱਖ ਮੁਝਕੂ।
ਦੁੱਖ ਸਬਾਇਐ ਜਗ। ਜਗ ਦਾ ਮਤਲਬ ਸਾਰੀ ਇਹ ਦੁਨੀਆ, ਸੰਸਾਰ ਨੂੰ ਨਹੀਂ ਕਹਿ ਰਹੇ ਨੇ। ਮੇਰਾ ਥਾਟ ਪ੍ਰੋਸੈਸ, ਮੇਰੇ ਮਨ ਦੀ ਸੋਚਣ ਦੇ ਢੰਗ, ਫੁਰਨੇ ਖਿਆਲ, ਮੇਰੀਆਂ ਡਿਜ਼ਾਇਰਸ ਔਰ ਉਹਦੇ ਕਾਰਨ ਬਣਿਆ ਹੋਇਆ ਮੇਰਾ ਸਰੀਰ, ਸਭ ਦੁਖੀ ਹੈ। ਦੁੱਖ ਸਬਾਇਐ ਜਗ, ਮੇਰੇ ਖਿਆਲ ਅਤੇ ਮੇਰਾ ਤਨ, ਮੇਰੇ ਇੰਦਰੇ ਗਿਆਨਿੰਦਰੇ ਸਭ ਦੁਖੀ ਹੋ ਗਏ। ਮੈਂ ਜਾਣ ਲਿਆ ਕਿਉਂ ਦੁਖੀ ਹੋਏ ਨੇ। ਮੈਂ ਜਾਣਿਆ ਦੁੱਖ ਮੁਝਕੂ ਦੁੱਖ ਸਬਾਇਆ ਜਗ, ਉੱਚੇ ਚੜ੍ਹ ਕੇ ਦੇਖਿਆ। ਸਾਧ ਸੰਗਤ ਜੀ, ਤੁਸੀਂ ਮੈਨੂੰ ਦੱਸਣਾ, ਅੱਜ ਕਿਤਨੇ ਕਿਤਨੇ ਮੰਜ਼ਿਲਾਂ ਬਣੀ ਹੋਈਆਂ? 100-100 ਮੰਜ਼ਿਲਾਂ ਦੇ ਮਕਾਨ ਬਣੇ ਹੋਏ ਨਾ? ਉੱਚਾ ਬੋਲੋ। 100ਵੀਂ ਮੰਜ਼ਿਲ ਤੇ ਖੜੇ ਹੋ ਕੇ ਲੋਕਾਂ ਦੇ ਘਰਾਂ 'ਚ ਆ ਕੇ ਦੇਖ ਸਕਦੇ ਹੋ? Thank you. Farid ji ਜਦੋਂ ਇਹ ਬਾਣੀ ਉਚਾਰਦੇ ਪਏ ਨੇ ਕਿਤਨੇ ਸਦੀਆਂ ਪਹਿਲਾਂ, ਤਾਂ ਤੇ ਮਲਟੀ ਸਟੋਰੀ ਬਿਲਡਿੰਗ ਵੀ ਨਹੀਂ ਸੀ। ਆਪਣੇ ਘਰ ਦੀ ਛੱਤ ਉੱਤੇ ਖੜੇ ਹੋ ਕੇ ਵੀ ਲੋਕਾਂ ਦੇ ਘਰ ਨਜ਼ਰ ਨਹੀਂ ਆਉਂਦੇ ਨੇ ਕਿ ਘਰਾਂ 'ਚ ਅੱਗ ਲੱਗੀ ਹੋਈ ਹੈ, ਔਰ 100ਵੀਂ ਮੰਜ਼ਿਲ ਤੇ ਖੜੇ ਹੋ ਕੇ ਵੀ ਨਜ਼ਰ ਨਹੀਂ ਆਉਂਦੇ ਨੇ, ਐਫਿਲ ਟਾਵਰ ਤੇ ਵੀ ਖੜੇ ਹੋ ਕੇ ਨਜ਼ਰ ਨਹੀਂ ਆਉਂਦੇ ਨੇ, ਕੁਤੁਬ ਮੀਨਾਰ ਉੱਤੇ ਵੀ ਚੜ੍ਹ ਕੇ ਨਜ਼ਰ ਨਹੀਂ ਆਉਂਦੇ ਨੇ। ਮੈਂ ਜਾਣਿਆ ਦੁੱਖ ਮੁਝਕੂ ਦੁੱਖ ਸਬਾਇਆ ਜਗ, ਉੱਚੇ ਚੜ੍ਹ ਕੇ ਦੇਖਿਆ। ਉੱਚੇ ਚੜ੍ਹ ਕੇ ਮੀਨਸ ਇਹਨੂੰ ਮਾਈਂਡ ਐਲੀਵੇਸ਼ਨ ਕਹਿੰਦੇ ਨੇ। ਜਦੋਂ ਧਰਮ ਦੀ ਮੱਤ ਲੈ ਕੇ ਮਨ ਨੀਵਾਂ ਹੋ ਜਾਏ ਔਰ ਮੱਤ ਉੱਚੀ ਹੋ ਜਾਏ, ਸਿੰਪਲ ਲਿਵਿੰਗ ਹਾਈ ਥਿੰਕਿੰਗ ਹੋ ਜਾਏ ਨਾ, ਜਦੋਂ ਉੱਚਾ ਸੋਚਣਾ ਸ਼ੁਰੂ ਕਰ ਦਈਏ, ਮੰਦੇ ਔਰ ਨੀਵੇਂ ਗੰਦੇ ਖਿਆਲ ਛੋੜ ਦਈਏ, ਉੱਚੇ ਚੜ੍ਹ ਕੇ ਦੇਖਿਆ ਤਾਂ ਮੈਨੂੰ ਉਹ ਦੁੱਖ ਵਾਲਾ ਕਾਰਨ ਸਮਝ ਆ ਗਿਆ ਕਿ ਮੇਰੇ ਇੱਕ ਇੱਕ ਇੰਦਰੇ ਗਿਆਨਿੰਦਰੇ, ਇੱਕ ਇੱਕ ਘਰ ਵਿੱਚ ਅੱਗ ਲੱਗੀ ਹੋਈ ਹੈ। ਮੇਰੀਆਂ ਅੱਖਾਂ ਸੈਟੀਸਫਾਈਡ ਨਹੀਂ ਨੇ, ਕੰਟੈਂਟਡ ਨਹੀਂ ਨੇ, ਮੇਰੇ ਕੰਨ ਕੰਟੈਂਟਡ ਨਹੀਂ ਨੇ। ਮੇਰੇ ਕੰਨ ਨਿੰਦਾ ਸੁਣਨਾ ਬਹੁਤ ਪਸੰਦ ਕਰਦੇ ਨੇ। ਲੱਚਰ ਗਾਣੇ ਮੈਨੂੰ ਹੀਰ ਰਾਂਝਾ ਦੇ ਨਾਂ ਤੇ, ਸੱਸੀ ਪੁੰਨੂ ਦੇ ਨਾਂ ਤੇ ਜਿਤਨੇ ਮਰਜ਼ੀ ਸੁਣਾ ਦਿਓ, ਮੈਨੂੰ ਬੜੇ ਪਸੰਦ ਆਉਂਦੇ ਨੇ। ਸ਼ਰਾਬਾਂ ਦੇ ਜਿਤਨੇ ਗਾਣੇ ਮੈਨੂੰ ਸੁਣਾ ਦਿਓ, ਬੜੇ ਪਸੰਦ ਆਉਂਦੇ ਨੇ। ਭਾਵੇਂ ਸ਼ਰਾਬ ਦੇ ਗਾਣੇ ਅੰਦਰ ਮੈਖਾਨੇ ਦੇ ਔਰ ਉਸ ਗਲਾਸ ਦੇ ਉਹ ਮੀਨਿੰਗ ਹੀ ਨਾ ਨਿਕਲਦੇ ਹੋਣ, ਪਰ ਮੇਰਾ ਦਿਲ ਸ਼ਰਾਬ ਪੀਣ ਤੇ ਕਰਦਾ ਹੈ। ਮੈਨੂੰ ਬਹੁਤ ਪਸੰਦ ਆਉਂਦੇ ਨੇ ਐਸੇ ਆਸ਼ਕੀ ਵਾਲੇ, ਖੁੱਲਮ ਖੁੱਲਾ ਪਿਆਰ ਕਰੇਂਗੇ ਹਮ ਦੋਨੋਂ ਗਾਣਾ ਮੈਨੂੰ ਬੜਾ ਪਸੰਦ ਆਉਂਦਾ ਹੈ। ਹਮ ਤੁਮ ਇੱਕ ਕਮਰੇ ਮੇਂ ਬੰਦ ਹੋ, ਐਸੇ ਗਾਣੇ ਮੈਨੂੰ ਬੜੇ ਪਸੰਦ ਆਉਂਦੇ ਨੇ। ਚੋਲੀ ਕੇ ਪੀਛੇ ਕਿਆ ਹੈ, ਐਸੇ ਗਾਣੇ ਮੈਨੂੰ ਬਹੁਤ ਪਸੰਦ ਆਉਂਦੇ ਨੇ। ਮੇਰੇ ਕੰਨ ਰਜਦੇ ਹੀ ਨਹੀਂ ਨੇ। ਮੈਨੂੰ ਸ਼ੀਲਾ ਬਦਨਾਮ ਹੋਈ ਪਸੰਦ ਆਉਂਦਾ ਬੜਾ, ਸ਼ੀਲਾ ਕੀ ਜਵਾਨੀ ਬੜਾ ਪਸੰਦ ਆਉਂਦਾ ਹੈ। ਸਾਧ ਸੰਗਤ, ਆਏ ਦਿਨ ਐਸੇ ਗਾਣੇ ਆਈ ਜਾ ਰਹੇ ਨੇ। ਮੇਰੇ ਕੰਨਾਂ ਨੂੰ ਅੱਗ ਲੱਗੀ ਹੋਈ ਹੈ, ਮੇਰੀਆਂ ਅੱਖਾਂ ਨੂੰ ਅੱਗ ਲੱਗੀ ਹੋਈ ਹੈ, ਮੇਰੀ ਜੀਭ ਨੂੰ ਅੱਗ ਲੱਗੀ ਹੋਈ ਹੈ। ਮੈਨੂੰ ਫਾਸਟ ਫੂਡ ਤੋਂ ਲੈ ਕੇ ਜੋ ਮਰਜ਼ੀ ਖਵਾਈ ਜਾਓ, ਮੈਂ ਰੱਜਦਾ ਨਹੀਂ ਹਾਂ।
ਫਰੀਦ ਜੀ ਕਹਿੰਦੇ, ਮੈਨੂੰ ਸਮਝ ਆ ਗਈ, ਘਰ ਘਰ ਅੱਗ ਲੱਗੀ ਹੋਈ ਹੈ। ये आग बुझ सकती है। ये आग कब बुझेगी? ये आग तब बुझेगी जब मैं धर्म के अनुसार जीने लगूंगा। ਧਰਮ ਡਜ਼ not ਮੀਨ ਕੋਈ ਮਜ਼ਹਬ ਦੇ ਡੂਜ਼ ਔਰ ਡੋਂਟਸ। ਡੂਜ਼ ਔਰ ਡੋਂਟਸ ਕਰਕੇ ਕਰਮ ਕਾਂਡ ਔਰ ਰਿਚੁਅਲਿਸਟਿਕ ਹੋ ਜਾਣਾ, ਲੇਕਿਨ ਧਰਮ ਨੂੰ ਸਹੀ ਮਾਇਨੇ 'ਚ ਨਾ ਜੀ ਪਾਣਾ, ਸਾਡਾ ਨਾ ਉਹ ਵਾਲਾ ਹਾਲ ਹੋ ਜਾਏਗਾ। ਬੰਦਾ ਡਾਕਟਰ ਕੋਲ ਗਿਆ, ਡਾਕਟਰ ਨੇ ਉਹਨੂੰ ਹਫਤੇ ਵਾਸਤੇ ਦਵਾਈ ਦਿੱਤੀ। हफ्ते के बाद तुम ठीक हो जाओगे, आने की ज़रूरत नहीं है, लेकिन अगर फिर भी ज़रूरत पड़े तो आ जाना। ਆਇਆ, ਡਾਕਟਰ ਪੁੱਛਦਾ, ਠੀਕ ਹੋ ਗਏ? ਕਹਿੰਦਾ, ਨਹੀਂ, ਠੀਕ ਨਹੀਂ ਹੋਇਆ। ਕਹਿੰਦਾ, तुमको दवाई दी थी, खा ली थी? ਪਤਾ ਕੀ ਕਹਿੰਦਾ? नहीं सर, भरी हुई थी। ਕਹਿੰਦਾ, ਆਈ ਮੀਨ दवाई पी ली थी? ਕਹਿੰਦਾ, सर, पी लिया तो मुझे था। ਡਾਕਟਰ ਕਹਿੰਦਾ, मेरा मतलब है आपने दवाई ले ली थी ना? ਕਹਿੰਦਾ, हाँ, आपने दे दी थी, मैंने ले ली थी। ਇਹ ਗੱਲਾਂ ਸਾਰੀਆਂ ਸ਼ੋ ਕਰ ਰਹੀਆਂ ਕਿ he did not take the medicine ਔਰ ਕਹਿ ਰਿਹਾ ਮੈਂ ਠੀਕ ਨਹੀਂ ਹੋਇਆ। ਡਾਕਟਰ ਦੀ ਗੱਲ ਸਮਝ ਹੀ ਨਹੀਂ ਆ ਰਹੀ ਹੈ। ਅਲਟੀਮੇਟਲੀ ਡਾਕਟਰ ਹਾਰ ਗਿਆ। ਕਹਿੰਦਾ, मेरा सिर मत खाओ। ਕਹਿੰਦਾ, सर, मैंने आपके सिर खाने की बात ही नहीं की, मैंने तो कहा था मैं बीमार हूँ, आपने कहा था दवा खा लो। ਡਾਕਟਰ ਕਹਿੰਦਾ, मेरा सिर मत खाओ, जाओ हवा खाओ। ਕਹਿੰਦਾ, तुम तो बोल रहे थे कि दवा खाओ। ਇੰਜ ਸਾਨੂੰ ਧਰਮ ਦੀ ਕੋਈ ਗੱਲ ਸਮਝ ਆਉਂਦੀ ਹੀ ਨਹੀਂ ਹੈ।